ਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਕੋਈ ਡਿਜ਼ਾਈਨ ਨਹੀਂ ਬਣਾਉਣ ਲੱਗੇ, ਕੁਝ ਨਹੀਂ ਬਣਾਉਣ ਲੱਗੇ, ਸਿਰਫ ਆਪਾਂ ਕੁੰਡੇ ਪਾਉਣ ਦਾ ਇੱਕ ਅਲੱਗ ਜਿਹਾ ਤਰੀਕਾ ਦੇਖਾਂਗੇ। ਕੁੰਡੇ ਪਾਉਣ ਦਾ ਅਲੱਗ ਜਿਹਾ ਤਰੀਕਾ ਬਿਲਕੁਲ ਹੀ ਅਲੱਗ ਹੈ ਤੇ ਸੌਖਾ ਵੀ ਹੈ ਤੇ ਲੁੱਕ ਬਿਲਕੁਲ ਅਲੱਗ ਆਉਂਦੀ ਹੈ। ਇਹਦੇ ਲਈ ਅਸੀਂ ਕੀ ਕਰਨਾ, ਪਹਿਲਾਂ ਅਸੀਂ 1, 2 ਤੇ 3, ਤਿੰਨ ਵਾਰੀ ਤੇ ਚਾਰ ਵਾਰੀ, ਚਾਰ ਵਾਰੀ ਅਸੀਂ ਆਪਣੇ ਧਾਗੇ ਨੂੰ ਡਬਲ ਕਰ ਲੈਣਾ, ਮੀਨਸ ਕਿ ਅਸੀਂ ਚਾਰ ਵਾਰੀ ਇਹਨੂੰ ਕਰ ਲਿਆ ਹੋਇਆ। ਆ ਦੇਖੋ, 1, 2, 3, 4, 4 ਆ ਗਏ। ਇਸ ਤੋਂ ਬਾਅਦ ਅਸੀਂ ਇਹਨੂੰ ਪਾ ਲੈਣਾ ਇੱਥੇ ਸਿਲਾਈ ਦੇ ਵਿੱਚ, ਇਹ ਇੱਦਾਂ। ਇਹ ਚਾਰ ਕਰ ਲਈਏ ਨਾ ਅਸੀਂ ਪੂਰੀਆਂ ਤਹਾਂ, ਦੇਖੋ 1, 2, 3, 4। ਫਿਰ ਅਸੀਂ ਕੀ ਕਰਨਾ, ਚਾਰ ਕਰਕੇ ਇਹਨੂੰ ਸਿਲਾਈ 'ਚ ਇੱਦਾਂ ਪਾ ਕੇ, ਸਿਲਾਈ 'ਚ ਪਾ ਕੇ ਅਸੀਂ ਇੱਕ ਵਾਰੀ ਇਹਨੂੰ ਇੱਦਾਂ ਬਲ ਦੇ ਦੇਣਾ, 1 ਤੇ 2, ਦੋ ਵਾਰੀ ਬਲ ਦੇ ਕੇ ਅਸੀਂ ਫਿਰ ਕੀ ਕਰਨਾ, ਅਸੀਂ ਇੱਦਾਂ ਲੈਣਾ ਧਾਗੇ ਨੂੰ, ਅਸੀਂ ਇੱਦਾਂ ਹੀ ਲੈਣਾ ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਆਹ ਦੇਖੋ, ਅਸੀਂ ਧਾਗੇ ਨੂੰ ਇੱਦਾਂ ਲਿਆ, ਲੈ ਕੇ ਇੱਦਾਂ ਕੀਤਾ ਤੇ ਇਹਨੂੰ ਇੱਥੋਂ ਇੱਕ ਕੁੰਡਾ ਪਾਤਾ। ਪਹਿਲਾਂ ਅਸੀਂ ਇੱਥੋਂ ਨੂੰ ਬਲ ਇੱਕ ਪਾ ਚੁੱਕੇ ਹਾਂ। ਫਿਰ ਦੇਖੋ, ਇੱਕ ਵਾਰੀ ਅਸੀਂ ਇੱਦਾਂ ਲੈਣਾ, ਆਹ ਦੇਖੋ ਇੱਦਾਂ ਲੈ ਕੇ ਧਾਗਾ ਅਸੀਂ ਇਹਨੂੰ ਇੱਦਾਂ ਹੀ ਪਕੜੀ ਰੱਖਾਂਗੇ। ਇੱਦਾਂ ਲਿਆ ਉਂਗਲੀ ਤੇ ਇਹਨੂੰ ਇੱਥੋਂ ਪਿੱਛੋਂ ਪਾਤਾ, ਧਾਗਾ ਇੱਥੇ ਰੱਖਾਂਗੇ। ਫਿਰ ਅਸੀਂ ਇੱਦਾਂ ਲਿਆ, ਆਹ ਦੇਖੋ ਇੱਦਾਂ ਪਾਤਾ, ਫਿਰ ਲਿਆ ਇੱਦਾਂ ਪਾਤਾ। ਅਸੀਂ ਆਪਣੇ ਕੁੰਡੇ ਇੱਦਾਂ ਹੀ ਪਾ ਲੈਣਾ, ਇੱਥੋਂ ਰੱਖ ਕੇ ਇੱਦਾਂ ਉਂਗਲੀ ਦੇ ਉੱਪਰੋਂ ਪਿੱਛੋਂ ਇਹਨੂੰ ਇੱਦਾਂ ਚੱਕਣਾ ਤੇ ਇਹਨੂੰ ਅਸੀਂ ਇੱਦਾਂ ਹੀ ਪਾ ਲੈਣਾ। ਚੁੱਕਿਆ, ਫਿਰ ਪਾ ਲਿਆ, ਆਹ ਦੇਖੋ ਇੱਦਾਂ ਹੀ, ਤੇ ਇੱਦਾਂ ਹੀ ਸਾਡੇ ਕੁੰਡੇ ਇੱਦਾਂ ਆਉਣੇ ਸ਼ੁਰੂ ਹੋ ਜਾਣੇ ਆ। ਦੇਖੋ ਇੱਦਾਂ ਇੱਦਾਂ ਅਸੀਂ ਜਿੰਨੇ ਵੀ ਕੁੰਡੇ ਪਾਣੇ ਆ ਨਾ, ਇਹ ਅਸੀਂ ਇਹਨੂੰ ਇੱਕ ਪੇਅਰ ਗਿਣ ਕੇ ਪਾਉਣਾ। ਇਹ ਜਿਸ ਤਰ੍ਹਾਂ ਹੋ ਗਏ ਹੁਣ ਸਾਡੇ 1, 2, 3, 4, 5, 6, 7, 8, 8 ਪੇਅਰ ਹੋ ਗਏ। ਉਹ ਕਿੱਦਾਂ ਆਪਾਂ ਅੱਗੇ ਦੇਖਦੇ ਹਾਂ। ਇਹ ਜਿਹੜੇ ਅਸੀਂ ਕੁੰਡੇ ਪਾ ਰਹੇ ਹਾਂ, ਇਹ ਅਸੀਂ ਇੱਕ ਪੇਅਰ ਇਹਦਾ ਬਣਾ ਰਹੇ, ਮੀਨਸ ਕਿ ਸਾਡੇ ਇਹ ਪੇਅਰਾਂ 'ਚ ਕੁੰਡੇ ਪੈ ਰਹੇ ਆ, ਜੋੜ 'ਚ ਪੈ ਰਹੇ ਆ, ਸਾਡੇ ਇੰਨੇ ਹੀ ਜੋੜ ਬਣ ਜਾਣੇ ਆ। ਬਸ ਇੱਦਾਂ ਹੀ ਦੇਖੋ ਬੜੀ ਜਲਦੀ ਪੈ ਜਾਣੇ ਆ, ਕੁਛ ਵੀ ਨਹੀਂ ਕਰਨਾ। ਲਓ ਤੇ ਕੁੰਡੇ ਬੜੇ ਹੀ ਨਾ ਵਧੀਆ ਪੈਂਦੇ ਆ ਤੇ ਸਫਾਈ ਨਾਲ ਦੇਖੋ ਪੈਂਦੇ ਆ ਤੇ ਬੜੇ ਜਲਦੀ ਹੀ ਜਿੰਨੀ ਮਰਜ਼ੀ ਕੁੰਡੇ ਤੁਸੀਂ ਪਾ ਲਓ। ਆ ਲਓ, ਅਸੀਂ ਇੰਨੇ ਕੁ ਕੁੰਡੇ ਪਾ ਲੈਂਦੇ ਹਾਂ। ਕੁੰਡੇ ਪਾ ਕੇ ਅੱਗੇ ਦੇਖਦੇ ਵੀ ਅੱਗੇ ਅਸੀਂ ਇਹਨਾਂ ਨੂੰ ਹੁਣ ਕਿੱਦਾਂ ਬਣਾਉਣਾ। ਇੱਕ ਤਾਂ ਦੇਖੋ ਕਿੰਨੇ ਮੋਟੇ ਨੀਚੋਂ ਬਣ ਗਈ ਇਹਦੀ, ਆ ਦੇਖੋ। ਠੀਕ ਹੈ, ਹੁਣ ਅਸੀਂ ਇਹਨਾਂ ਨੂੰ ਅੱਗੋਂ ਬਣਾਉਣਾ ਸ਼ੁਰੂ ਕਰਦੇ ਹਾਂ।
ਹੁਣ ਅਸੀਂ ਆ ਗਏ ਆਪਣੇ, ਕਿਉਂਕਿ ਦੇਖੋ ਕੁੰਡੇ ਸਾਡੇ ਇੱਧਰੋਂ ਸਿੱਧੇ ਆ ਤੇ ਇੱਧਰੋਂ ਪੁੱਠੇ। ਹੁਣ ਅਸੀਂ ਦੇਖੋ ਇਹਨਾਂ ਨੂੰ ਕਿੱਦਾਂ ਬਣਾਉਣਾ। ਅਸੀਂ ਧਾਗਾ ਲੈ ਲੈਣਾ। ਹੁਣ ਅਸੀਂ ਕੀ ਕਰਨਾ, ਪਹਿਲੇ ਦੋ ਕੁੰਡੇ ਚੁੱਕਣੇ, ਇੱਕ ਤੇ ਦੋ। ਵਲ ਅਸੀਂ ਚਾਰ ਕੁੰਡੇ ਲਏ ਸੀ ਨਾ, ਦੋ ਕੁੰਡੇ ਲੈਣੇ ਆ, ਇੱਕ ਪੁੱਠਾ ਬੁਣ ਲੈਣਾ ਦੋਨਾਂ ਨੂੰ, ਠੀਕ ਹੈ। ਇਸ ਤੋਂ ਬਾਅਦ ਅਗਲੇ ਦੋ ਲੈਣੇ ਆ, ਆਹ ਦੇਖੋ ਇਹਨਾਂ ਨੂੰ ਵੀ ਪੁੱਠਾ ਬੁਣ ਲੈਣਾ। ਇਸ ਤੋਂ ਬਾਅਦ ਅਗਲੇ ਦੋ ਲੈਣੇ ਆ ਅਸੀਂ, ਆਹ ਦੇਖੋ ਇੱਦਾਂ, ਤੇ ਇਹਨਾਂ ਨੂੰ ਵੀ ਪੁੱਠਾ ਬੁਣ ਲੈਣਾ। ਬਲਕਿ ਸਾਰੇ ਹੀ ਕੁੰਡੇ ਅਸੀਂ ਜਿੱਦਾਂ ਚਾਰ ਚਾਰ ਕੁੰਡੇ ਬਣਾਏ ਸੀ, ਚਾਰਾਂ ਚੋਂ ਅਸੀਂ ਦੋ ਦੋ ਕੁੰਡੇ ਲਈ ਜਾਣੇ ਆ ਤੇ ਦੋ ਦੋ ਨੂੰ ਅਸੀਂ ਪੁੱਠਾ ਬੁਣੀ ਜਾਣਾ, ਕਿਉਂਕਿ ਸਾਡੇ ਚਾਰ ਧਾਗੇ ਆ ਨਾ, ਦੇਖੋ 1 2 3 4, ਚਾਰਾਂ ਚੋਂ ਬਸ ਅਸੀਂ ਜਿਹੜੇ ਵੀ ਤੁਹਾਡੇ ਦੋ ਪਹਿਲੀ ਸਿਲਾਈ 'ਚ ਆਉਂਦੇ ਆ, ਇੱਕ ਤੇ ਦੋ, ਉਹਨਾਂ ਨੂੰ ਲੈ ਲੈਣਾ ਤੇ ਉਹਨਾਂ ਨੂੰ ਪੁੱਠਾ ਬੁਣ ਲੈਣਾ। ਫਿਰ ਜਿਹੜੇ ਦੋ ਰਹਿ ਗਏ ਧਾਗੇ, ਦੋ ਕੁੰਡੇ ਰਹਿ ਗਏ ਸਿਲਾਈ ਦੇ ਉੱਪਰ, ਉਹਨਾਂ ਨੂੰ ਵੀ ਅਸੀਂ ਪੁੱਠਾ ਬੁਣ ਲੈਣਾ। ਫਿਰ ਦੇਖੋ ਅਗਲੇ ਦੋ ਲੈ ਲੈਣੇ ਆ, ਇਹਨਾਂ ਨੂੰ ਪੁੱਠਾ ਬੁਣ ਲੈਣਾ, ਇੱਕ ਤੇ ਦੋ, ਇਹਨਾਂ ਨੂੰ ਪੁੱਠਾ ਬੁਣ ਲੈਣਾ। ਆ ਦੇਖੋ ਅਸੀਂ ਦੋ ਦੋ ਲਈ ਜਾਣੇ ਆ ਕੁੰਡੇ ਤੇ ਦੋ ਦੋ ਨੂੰ ਅਸੀਂ ਪੁੱਠਾ ਬਣਾਈ ਜਾਣਾ। ਆ ਫਿਰ ਦੇਖੋ ਦੋ ਨੂੰ ਬਣਾ ਲਿਆ, ਹੁਣ ਦੋ ਰਹਿ ਗਏ ਸਿਲਾਈ ਤੇ ਇਹਨਾਂ ਨੂੰ ਵੀ ਪੁੱਠਾ ਬੁਣ ਲਿਆ। ਆ ਦੇਖੋ ਇੱਕ ਦੇ ਵਿੱਚ ਸਾਡੇ ਚਾਰ ਹੈ, ਕਿਉਂਕਿ ਅਸੀਂ ਚਾਰ ਵਾਰੀ ਧਾਗੇ ਨੂੰ ਲਪੇਟਿਆ ਸੀ, ਚਾਰ ਤਾਰ ਕੀਤੀ ਸੀ। ਆ ਦੇਖੋ ਅਸੀਂ ਚਾਰ ਤਾਰ ਕੀਤੀ ਸੀ ਨਾ, 1 2 3 4, ਇਹਦੇ ਕਰਕੇ ਸਾਡੇ ਇੱਥੇ ਚਾਰ ਚਾਰ ਕੁੰਡੇ ਇਕੱਠੇ ਆ ਗਏ ਹੋਏ, ਜਿਨ੍ਹਾਂ ਚੋਂ ਅਸੀਂ ਦੋ ਦੋ ਕੁੰਡੇ ਕਰਕੇ ਇਹਨਾਂ ਨੂੰ ਦੋ ਦੋ ਨੂੰ ਬਣਾਈ ਜਾ ਰਹੇ ਹਾਂ। ਅਸੀਂ ਆ ਗਏ ਹੁਣ ਆਪਣੀ ਨੈਕਸਟ ਰੋ ਤੇ। ਪਹਿਲਾਂ ਅਸੀਂ ਦੇਖ ਲਓ ਆ ਸਾਡੇ ਕੁੰਡੇ ਪੈ ਗਏ, ਇਹ ਸਾਡੇ ਕੁੰਡੇ ਦੀ ਲੁੱਕ ਆ ਗਈ। ਹੁਣ ਬਸ ਇਹਦੇ ਉੱਪਰ ਅਸੀਂ ਬਾਰਡਰ ਸ਼ੁਰੂ ਕਰ ਦੇਣਾ ਜਿਹੜਾ ਵੀ ਤੁਸੀਂ ਬਣਾਉਣਾ। ਆ ਦੇਖੋ ਮੈਂ ਬਣਾ ਰਹੀ ਹਾਂ ਸਿੱਧਾ ਹੀ ਪੁੱਠੇ ਦਾ, ਇੱਕ ਸਿੱਧਾ ਇੱਕ ਪੁੱਠਾ। ਤੁਸੀਂ ਕੋਈ ਵੀ ਬਾਰਡਰ ਇਹਨਾਂ ਦੇ ਉੱਪਰ ਕੁੰਡਿਆਂ ਦੇ ਉੱਪਰ ਬਣਾ ਸਕਦੇ ਹੋ। ਤੇ ਆਪਾਂ ਬਾਰਡਰ ਦੀ ਦੋ ਸਲਾਈਆਂ ਪਾ ਕੇ ਇਹਦੀ ਲੁੱਕ ਦੇਖਦੇ ਹਾਂ ਵੀ ਕਿੱਦਾਂ ਦੀ ਆਉਂਦੀ ਹੈ। ਬਿਲਕੁਲ ਹੀ ਆ ਦੇਖੋ ਅਲੱਗ ਜਿਹੇ ਕੁੰਡੇ ਆਏ ਆ ਦੇਖੋ। ਤੇ ਥੋੜ੍ਹਾ ਜਿਹਾ ਬਾਰਡਰ ਬੁਣ ਕੇ ਫਿਰ ਤੁਹਾਨੂੰ ਇਹਨਾਂ ਦੀ ਲੁੱਕ ਬਿਲਕੁਲ ਹੀ ਅਲੱਗ ਪਤਾ ਲੱਗ ਜਾਊਗੀ। ਇਹ ਸਾਡੇ ਕੁੰਡਿਆਂ ਦੇ ਫਾਈਨਲ ਲੁੱਕ ਦੇਖੋ, ਕੁੰਡੇ ਕਿੰਨੇ ਪਿਆਰੇ ਤੇ ਅਲੱਗ ਜਿਹੇ ਆਏ ਆ। ਬਾਰਡਰ ਉੱਪਰ ਇੱਕ ਪੁੱਠੇ ਸਿੱਧੇ ਦਾ ਬਣਾਇਆ, ਤੁਸੀਂ ਕੋਈ ਵੀ ਬਣਾ ਸਕਦੇ ਹੋ। ਆ ਦੇਖੋ ਰੋਂਗ ਸਾਈਡ ਤੋਂ ਸਾਡੇ ਕੁੰਡੇ ਇੱਦਾਂ ਦੇ ਲੱਗਣਗੇ ਤੇ ਫਰੰਟ ਸਾਈਡ ਤੋਂ ਦੇਖੋ ਇੱਦਾਂ ਦੇ ਬਿਲਕੁਲ ਹੀ ਅਲੱਗ ਜਿਹੇ ਮੋਟੇ ਮੋਟੇ ਜਿਹੇ ਕੁੰਡੇ ਬਣ ਕੇ ਆਉਣਗੇ। ਤੇ ਫਿਰ ਬਣਾਓ ਇਹ ਵਾਲੇ ਕੁੰਡੇ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੇ ਲੱਗੇ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਾਂ ਤੁਸੀਂ ਧਿਆਨ ਰੱਖੋ ਜੀ। Okay, bye bye, take care.